ਅਕਸਰ ਲੋਕ ਘਰ ਬਣਾਉਂਦੇ ਸਮੇਂ ਸੋਚਦੇ ਨੇ, ਪਿਲਰ ਲਾਈਏ ਜਾਂ ਬਿਨਾਂ ਪਿਲਰ ਵਾਲਾ ਘਰ ਬਣਾਈਏ। ਆਓ ਦੋਨਾਂ ਦਾ ਖਰਚ ਤੇ ਬਚਤ ਦਾ ਮੁਕਾਬਲਾ ਕਰਦੇ ਹਾਂ। ਪਹਿਲਾਂ ਬਿਨਾਂ ਪਿਲਰ ਵਾਲਾ ਘਰ, ਜਿਹਨੂੰ ਅਸੀਂ ਲੋਡ ਬੈਰਿੰਗ ਸਿਸਟਮ ਕਹਿੰਦੇ ਹਾਂ, ਜਿਸ ਵਿੱਚ ਕੰਧਾਂ ਹੀ ਸਾਰਾ ਭਾਰ ਝੱਲਦੀਆਂ ਨੇ। ਇਸ ਦਾ ਫਾਇਦਾ ਇਹ ਹੈ ਕਿ ਪਿੱਲਰ, ਸਟੀਲ ਤੇ ਵਧੇਰੇ ਕੰਕਰੀਟ ਦਾ ਖਰਚਾ ਬਚ ਜਾਂਦਾ ਹੈ। ਜੇ ਘਰ ਸਿਰਫ ਇੱਕ ਜਾਂ ਦੋ ਮੰਜ਼ਿਲਾ ਬਣਾਉਣਾ ਹੋਵੇ ਤਾਂ ਥੋੜ੍ਹਾ ਸਸਤਾ ਪੈਂਦਾ ਹੈ। ਪਰ ਨੁਕਸਾਨ ਇਹ ਹੈ, ਨਾ ਤਾਂ ਵੱਡਾ ਹਾਲ ਬਣ ਸਕਦਾ ਹੈ, ਖੁੱਲ੍ਹੀ ਜਗ੍ਹਾ ਨਹੀਂ ਬਣ ਸਕਦੀ ਤੇ ਭਵਿੱਖ ਵਿੱਚ ਹੋਰ ਮੰਜ਼ਿਲ ਜੋੜਨਾ ਔਖਾ ਹੋ ਜਾਂਦਾ ਹੈ। ਤੇ ਪਿਲਰ ਵਾਲਾ ਘਰ, ਜਿਸ ਨੂੰ ਅਸੀਂ ਫਰੇਮ ਸਟਰਕਚਰ ਕਹਿੰਦੇ ਹਾਂ, ਪਿੱਲਰ ਤੇ ਬੀਮ ਸਾਰਾ ਭਾਰ ਝੱਲਦੇ ਨੇ। ਇਹਦਾ ਫਾਇਦਾ ਇਹ ਹੈ ਕਿ ਕੰਧਾਂ ਸਿਰਫ ਪਾਰਟੀਸ਼ਨ ਲਈ ਬਣਦੀਆਂ ਨੇ, ਜਿਸ ਕਰਕੇ ਵੱਡਾ ਹਾਲ, ਪਾਰਕਿੰਗ ਜਾਂ ਖੁੱਲ੍ਹੀ ਜਗ੍ਹਾ ਆਸਾਨੀ ਨਾਲ ਬਣ ਜਾਂਦੀ ਹੈ। ਖਰਚਾ ਜ਼ਰੂਰ ਵੱਧ ਆਉਂਦਾ ਹੈ, ਕਿਉਂਕਿ ਸਟੀਲ ਤੇ ਕੰਕਰੀਟ ਹੋਰ ਲੱਗਦੀਆਂ ਹਨ, ਪਰ ਲੰਮੇ ਸਮੇਂ ਲਈ ਘਰ ਜ਼ਿਆਦਾ ਮਜ਼ਬੂਤ ਤੇ ਫਿਊਚਰ ਪ੍ਰੂਫ ਰਹਿੰਦਾ ਹੈ। ਹੁਣ ਨਤੀਜਾ ਇਹ ਹੈ ਕਿ ਜੇ ਇੱਕ ਜਾਂ ਦੋ ਮੰਜ਼ਿਲ ਘਰ ਬਣਾਉਣਾ ਹੈ ਤਾਂ ਬਜਟ ਟਾਈਟ ਹੈ, ਬਿਨਾਂ ਪਿਲਰ ਵਾਲਾ ਘਰ ਚੱਲ ਸਕਦਾ ਹੈ। ਪਰ ਜੇ ਘਰ ਵੱਡਾ, ਖੁੱਲ੍ਹੇ ਹਾਲ ਜਾਂ ਦੋ ਤੋਂ ਵੱਧ ਮੰਜ਼ਿਲ ਦਾ ਪਲਾਨ ਹੈ, ਤਾਂ ਪਿਲਰ ਵਾਲਾ ਘਰ ਹੀ ਵਧੀਆ ਸੁਰੱਖਿਅਤ ਚੋਣ ਹੈ। ਤੁਸੀਂ ਕੀ ਸੋਚਦੇ ਹੋ, ਪਿਲਰ ਵਾਲਾ ਘਰ ਜਾਂ ਬਿਨਾਂ ਪਿਲਰ ਵਾਲਾ, ਤੁਹਾਡੇ ਹਿਸਾਬ ਨਾਲ ਕਿਹੜਾ ਚੰਗਾ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਹੋਰ ਅਜਿਹੀਆਂ ਕੰਸਟਰਕਸ਼ਨ ਟਿਪਸ ਲਈ ਜੁੜੇ ਰਹੋ Brick by Brick Punjab ਦੇ ਨਾਲ।